ਮਹੱਲਾ ਪੰਜਵਾਂ। ਅਮਰ ਪੰਚਾਂ ਤੇ ਸੰਗ ਟੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਰਹਾਉ। ਬਿਖਮ ਥਾਨ ਬਹੁਤ ਬਹੁ ਧਰੀਆ, ਅਣਕ ਰਾਗ ਸੂਰੂਟਾ। ਬਿਖਮ ਗਾਹਰ ਕਰੋ ਪਹੁੰਚੇ ਨਾਹੀ, ਸੰਤ ਸਾਂਥ ਭੈ ਲੂਟਾ। ਬਹੁਤ ਖਜ਼ਾਨੇ ਮੇਰੇ ਪਾਲੇ ਪਰਿਆ, ਮੋਲ ਲਾ ਲਿਆ ਖੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤਉ ਮਨ ਮੈਂ ਹਰ ਰਸ ਘੂਟਾ। ਸਾਰੰਗ ਮਹੱਲਾ ਪੰਜਵਾਂ। ਆਮਿਰ ਠਾਕਰ ਸਿਉ ਮਨ ਲੀਨਾ, ਪ੍ਰਾਨ ਦਾਨ ਗੁਰ ਪੂਰੇ ਦੀਆ, ਉਰਝਾਇਓ ਜਿਉ ਜਲ ਮੀਨਾ। ਰਹਾਉ। ਕਾਮ ਕ੍ਰੋਧ ਲੋਭ ਮਦ ਮਤਸਰ ਏ, ਅਰਪ ਸਗਲ ਦਾਨ ਕੀਨਾ। ਮੰਤਰ ਦ੍ਰਿੜਾਇ ਹਰਿ ਔਖਦ ਗੁਰ ਦੀਓ, ਤੂੰ ਮਿਲਿਓ ਸਗਲ ਪਰਵੀਨਾ। ਗ੍ਰਹਿ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ। ਕਹੋ ਨਾਨਕ ਮੈਂ ਸਹਿਜ ਘਰ ਪਾਇਆ, ਹਰ ਭਗਤ ਭੰਡਾਰ ਖਦੀਨਾ। ਸਾਰੰਗ ਮਹੱਲਾ ਪੰਜਵਾਂ। ਮੋਹਣ ਸਭ ਜੀ ਤੇਰੇ ਤੂੰ ਤਾਰੇ, ਛੂਟੇ ਸੰਘਾਰ ਨਿਮਖ ਕਿਰਪਾ ਤੇ, ਕੋਟ ਬ੍ਰਹਮੰਡ ਉਧਾਰੇ। ਰਹਾਉ। ਕਰਹਿ ਅਰਦਾਸ ਬਹੁਤ ਬੇਨੰਤੀ, ਨਿਮਖ ਨਿਮਖ ਸੰਭਾਰੇ। ਹੋ ਕਿਰਪਾਲ ਦੀਨ ਦੁਖ ਭੰਜਨ, ਹਾਥ ਦੇ ਨਸਤਾਰੇ। ਕਾਏ ਭੂਪਤ ਪਰੇ ਕਹੀਏ ਕਹੋ ਏਕਸ ਨੂੰ ਮਾਰੇ। ਰਾਖ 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 ਸੁਖ ਦਾਤੇ, ਸਭ ਨਾਨਕ ਜਗਤ ਤੁਮਾਰੇ। ਸਾਰੰਗ ਮਹੱਲਾ ਪੰਜਵਾਂ। ਅਬ ਮੈਂ ਧਨ ਪਾਇਓ ਹਰਿ ਨਾਮਾ, ਭਏ ਚਿੰਤਤ ਤਿਸਨ ਸਭ ਬੁਝੀ ਹੈ। ਇਹ ਲਿਖਿਓ ਲੇਖ ਮਥਾਮਾ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਫਿਰ ਆਇਓ ਦੇ ਗਰਾਮਾ। ਗੁਰ ਕਿਰਪਾਲ ਸੌਦਾਏ ਜੋਰਿਓ, ਹੱਥ ਚਰਿਓ ਲਾਲ ਅਗਾਮਾ। ਆਨ ਵਪਾਰ ਵਣਜ ਜੋ ਕਰੀਐ, ਤੇਰੇ ਦੁਖ ਸੁਹਾਮਾ। ਗੋਬਿੰਦ ਭਜਨ ਕੇ ਨਿਰਭੈ ਵਪਾਰੀ, ਹਰ ਰਾਸ ਨਾਨਕ ਰਾਮ ਜਨਾਮਾ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਮੀਠ ਲਗੇ ਪ੍ਰੈ ਬੋਲਾ, ਗੁਰ ਬਾਹਾਂ ਪਕੜ ਪ੍ਰਭ ਸੇਵਾ ਲਾਏ, ਸਦ ਦਿਆਲ ਹਰ ਢੋਲਾ। ਰਹਾਉ। ਪ੍ਰਭ ਤੂੰ ਠਾਕੁਰ ਸਰਬਤ ਪਾਲਕ, ਮੋਹਿ ਕਲਤਰ ਸਹਿਤ ਸਭ ਗੋਲਾ। ਮਾਨ ਤਾਨ ਸਭ ਤੂੰ ਹੈ ਤੂੰ ਹੈ, ਇਕ ਨਾਮ ਤੇਰਾ ਮੈਂ ਓਲਾ। ਜੇ ਤਖਤ ਬਸਲ ਹੈ ਤਉ ਦਾਸ ਤੁਮਾਰੇ, ਘਾਸ ਵਢਾਵੇਂ ਕੇਤਕ ਬੋਲਾ। ਜਨ ਨਾਨਕ ਕੇ ਪ੍ਰਭ ਪੁਰਖ ਵਿਧਾਤੇ, ਮੇਰੇ ਠਾਕੁਰ ਅਗੇ ਅਤੋਲਾ। ਸਾਰੰਗ ਮਹੱਲਾ ਪੰਜਵਾਂ। ਰਸਨਾ ਰਾਮ ਕਹਿਤ ਗੁਣ ਸੋਹੰ, ਏਕ ਨਿਮਖਿਓ ਪਾਏ ਸਮਾਵੈ, ਦੇਖ ਰਚਤ ਮਨ ਮੋਹਿ ਰਹਾਉ। ਜਿਸ ਸੁਣੀਏ ਮਨ ਹੋਏ ਰਹਿ ਅਤ ਹਿਰਦੇ ਮਨ ਦੁਖ ਜੋਹਿ। ਸੁਖ ਪਾਇਓ ਦੁਖ ਦੂਰ ਪਰਾਇਓ, ਬਣ ਆਈ ਪ੍ਰਭ ਤੋਹਿ। ਕਿਲਵਿਖ ਗੈ ਮਨ ਨਿਰਮਲ ਹੋਈ ਹੈ, ਗੁਰ ਕਾਢੇ ਮਾਇਆ ਦਰੋਹਿ। ਕਉ ਨਾਨਕ ਮੈਂ ਸੋ ਪ੍ਰਭ ਪਾਇਆ, ਕਰਨ ਕਾਰਨ ਸਮਰੱਥੰ। ਸਾਰੰਗ ਮਹੱਲਾ ਪੰਜਵਾਂ। ਨੈਣ ਹੋ ਦੇਖਿਓ ਚਲਤ ਤਮਾਸਾ, ਸਭ ਹੂੰ ਦੂਰ ਸਭ ਹੂੰ ਤੇ ਨੇਰੇ। ਅਗਮ ਅਗਮ ਘਟ ਵਾਸਾ ਰਹਾਉ। ਭੂਲ ਨ ਭੂਲੇ ਲਿਖਿਓ ਨ ਚਲਾਵੈ, ਮਤਾ ਨ ਕਰੈ ਪਚਾਸਾ। ਖਿਨ ਮੈਂ ਸਾਸ ਵਾਰ ਬਨਾਹੇ, ਭਗਤ ਵਛਲ ਗੁਣ ਤਾਸਾ। ਅੰਧ ਕੂਪ ਮੈਂ ਦੀਪਕ ਬਲਿਓ, ਗੁਰ ਹਿਰਦੇ ਕੀਓ ਪਰਗਾਸਾ। ਕਉ ਨਾਨਕ ਦਰਸ ਪੇਖ ਸੁਖ ਪਾਇਆ, ਸਭ ਪੂਰਨ ਹੋਈ ਆਸਾ। ਸਾਰੰਗ ਮਹੱਲਾ ਪੰਜਵਾਂ। ਚਰਨੈ ਗੋਬਿੰਦ ਮਾਰਗ ਸੁਹਾਵਾ, ਆਨ ਮਾਰਗ ਜੇਤਾ ਕਿਛ ਧਾਈਏ ਤੇਤੋ ਹੀ ਦੁਖ ਹਾਵਾ ਰਹਾਉ। ਨੇਤਰ ਪੁਨੀਤ ਭਏ ਦਰਸ ਪੇਖੇ, ਹਸਤ ਪੁਨੀਤ ਟਹਿਲਾਵਾ। ਹਿਰਦਾ ਪੁਨੀਤ ਹਿਰਦੇ ਹਰ ਵਸਿਓ, ਮਸਤ ਪੁਨੀਤ ਸੰਤ ਪੂਰਾ। ਸਰਬ ਨਿਧਾਨ ਨਾਮ ਹਰ ਹਰ ਕੇ, ਜਿਸ ਕਰਮ ਲਿਖਿਆ ਤਿਨ ਪਾਹ। ਜਨ ਨਾਨਕ ਕੋ ਗੁਰ ਪੂਰਾ ਭੇਟਿਓ, ਸੁਖ ਸਹਿਜੇ ਅਨੰਦ ਬਿਹਾਵਾ। ਸਾਰੰਗ ਮਹੱਲਾ ਪੰਜਵਾਂ। ਧਿਆਇਓ ਅੰਤ ਬਾਰ ਨਾਮ ਸਖਾ, ਜੈ ਮਾਤ ਪਿਤਾ ਸੁਤ ਭਾਈ ਨ ਪਹੁੰਚੇ, ਤਹਾਂ ਤਹਾਂ ਤੂੰ ਰਖਾ ਰਹਾਉ। ਅੰਧ ਕੂਪ ਗ੍ਰਹਿ ਮੈਂ ਤੇਨ ਸਿਮਰਿਓ, ਜਿਸ ਮਸਤਕ ਲੇਖ ਲਿਖਾ। ਖੂਲੇ ਬੰਧਨ ਮੁਕਤ ਗੁਰ ਕੀਨੀ, ਸਭ ਤੂਹੇ ਤੂੰ ਹੀ ਦਿਖਾ। ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ, ਅਘਾਏ ਰਸਨਾ ਚਖਾ। ਕਉ ਨਾਨਕ ਸੁਖ ਸਹਿਜ ਮੈਂ ਪਾਇਆ, ਗੁਰ ਲਾਹੀ ਸਗਲ ਤਿਖਾ। ਸਾਰੰਗ ਮਹੱਲਾ ਪੰਜਵਾਂ। ਗੁਰ ਮਿਲੇ ਐਸੇ ਪ੍ਰਭੂ ਧਿਆਏ, ਭਇਓ ਕਿਰਪਾਲ ਦਿਆਲ ਦੁਖ ਭੰਜਨ ਲਗੇ ਨ ਤਾਤੀ ਵਾਇਆ ਰਹਾਉ। ਜੇਤੇ ਸਾਸ ਸਾਸ ਹਮ ਲੇਤੇ ਤੇਤੇ ਹੀ ਗੁਣ ਗਾਇਆ। ਨਿਮਖ ਨ ਵਿਸਰੈ ਘਰੀ ਨ ਵਿਸਰੈ, ਸਤ ਸੰਗੇ ਜਤ ਜਾਇਆ। ਹਉ ਬਲ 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 ਚਰਨ ਕਮਲ ਕੋ ਬਲ ਬਲ ਗੁਰ ਦਰਸਾਇਆ। ਕਉ ਨਾਨਕ ਕਾਹੂ ਪਰਵਾਹ, ਜੋ ਸੁਖ ਸਾਗਰ ਮੈਂ ਪਾਇਆ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਸ਼ਬਦ ਲਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ, ਘਟ ਘਟ ਹਰ ਹਰ ਡੀਠਾ। ਰਹਾਉ। ਪਾਰ ਬ੍ਰਹਮ ਅਜੂਨੀ ਸੰਭਵ, ਸਰਬ ਥਾਨ ਘਟ ਬੀਠਾ। ਭਇਓ ਪ੍ਰਾਪਤਿ ਅੰਮ੍ਰਿਤ ਨਾਮਾ, ਬਲ ਬਲ ਪ੍ਰਭ ਚਰਨ ਨੀਠਾ। ਸਤ ਸੰਗਤ ਕੀ ਰੇਨ ਮੁਖ ਲਾਗੀ, ਕੀਏ ਸਗਲ ਤੀਰਥ ਮਝ ਨੀਠਾ। ਕਉ ਨਾਨਕ ਰੰਗ ਚਲੂਲ ਭਏ ਹੈ, ਹਰ ਰੰਗ ਨ ਲਹੇ ਮਜੀਠਾ। ਸਾਰੰਗ ਮਹੱਲਾ ਪੰਜਵਾਂ। ਹਰ ਹਰ ਨਾਮ ਦਿਓ ਗੁਰ ਸਾਥੇ, ਨਿਮਖ ਬਚਨ ਪ੍ਰਭ ਹੀਅਰ ਵਸਿਓ, ਸਗਲ ਭੂਖ ਮੇਰੀ ਲਾਥੇ। ਰਹਾਉ। ਕਿਰਪਾ ਨਿਧਾਨ ਗੁਰੂ ਨਾਨਕ ਠਾਕੁਰ, ਸੁਖ ਸਮੂਹ ਸਭ ਨਾਥੇ। ਏਕ ਆਸ ਮੋਹਿ ਤੇਰੀ ਸੁਆਮੀ, ਔ ਦੁਤੀਆ ਆਸ ਬਰਾਥੇ। ਨੈਣ ਤਪਤਾਸੇ ਦੇਖ ਦਰਸਾਵ, ਗੁਰ ਕਰ ਧਾਰੇ ਮੇਰੇ ਮਾਥੇ। ਕਹੋ ਨਾਨਕ ਮੈਂ ਤੁਰ ਸੁਖ ਪਾਇਆ, ਜਨਮ ਮਰਨ ਭੈ ਲਾਥੇ। ਸਾਰਗ ਮਹੱਲਾ ਪੰਜਵਾਂ। ਰੇ ਮੂੜੇ ਆਨ ਕਾਹੇ ਕਤ ਜਾਈ, ਸੰਗ ਮਨੋਰੇ ਅੰਮ੍ਰਿਤ ਹੈ ਰੇ, ਭੂਲ ਭੂਲ ਬਿਖ ਖਾਈ। ਰਹਾਉ। ਪ੍ਰਭ ਸੁੰਦਰ ਚਤੁਰ ਅਨੂਪ ਵਿਧਾਤੇ, ਤਿਸ ਸਿਉ ਰੁਚ ਨਹੀਂ ਰਾਈ। ਮੋਹਣ ਸਿਉ ਬਾਬਰ ਮਨ ਮੋਹਿਓ, ਝੂਠ ਗੌਰੀ ਪਾਈ। ਭਇਓ ਦਿਆਲ ਕਿਰਪਾਲ ਦੁਖ ਹਰਤ, ਸੰਤਨ ਸਿਉ ਬਣ ਆਈ। ਸਗਲ ਨਿਧਾਨ ਘਰੇ ਮੈਂ ਪਾਈ, ਕਹੋ ਨਾਨਕ ਜੋਤ ਸਮਾਈ। ਸਾਰੰਗ ਮਹੱਲਾ ਪੰਜਵਾਂ। ਓੰ ਪ੍ਰੀਤ ਪ੍ਰੀਤ ਚੀਤ ਪਲਹਰੀਆ, ਜੋ ਤੋ ਬਚਨ ਦਿਓ ਮੇਰੇ ਸਤਿਗੁਰ, ਤੋ ਮੈਂ ਸਾਜ ਸਿਗਰੀਆ। ਰਹਾਉ। ਹਮ ਭੂਲੋ ਤੁਮ ਸਦਾ ਭੂਲਾ, ਹਮ ਪਤਿਤ ਤੁਮ ਪਤਿਤ ਉਧਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪਰੇ ਜੰਤਰੀਆ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਤੋ ਮੇਰੀ ਸੂਖ ਸੇ ਜਰੀਆ। ਸਾਰਗ ਮਹੱਲਾ ਪੰਜਵਾਂ। ਮਨ ਏ ਦਿਨਸ ਧਨ ਪਰਵਾਨਾ, ਸਫਲ ਤੇ ਘਰੀ ਸੰਜੋਗ ਸੁਹਾਵੈ, ਸਤਿਗੁਰ ਸੰਗ ਗਿਆਨਾ। ਰਹਾਉ। ਧੰਨ ਸੁਭਾਗ ਧੰਨ ਸੁਹਾਗਾ, ਧੰਨ ਦੇਤ ਜਿਨ ਮਾਨਾ।
ਇਹੋ ਤਨ ਤੁਮਰਾ ਸਭ ਗ੍ਰਹਿ ਧਾਮ ਤੁਮਰਾ, ਈਓ ਕੀਓ ਕੁਰਬਾਨਾ। ਕੋਟ ਲਾਖ ਰਾਜ ਸੁਖ ਪਾਏ, ਇਕ ਨਿਮਖ ਪੇਖ ਦ੍ਰਿਸ਼ਟਾਨਾ। ਜੋ ਕਹੋ ਮੁਖਹੁ ਸੇਵਕ ਇਹ ਬੈਸੀਐ, ਸੁਖ ਨਾਨਕ ਅੰਤ ਨ ਜਾਣਾ। ਸਾਰੰਗ ਮਹੱਲਾ ਪੰਜਵਾਂ। ਅਮਰ ਸਹਸਾ ਦੂਖ ਗਿਆ, ਔਰ ਪਾਪ ਸਗਲ ਤਿਆਗ ਛੋਡੇ, ਸਤਿਗੁਰ ਸ਼ਰਨ ਪਿਆ ਰਹਾਉ। ਸਰਬ ਸਿੱਧ ਕਰ ਸਭ ਸਵਰੇ, ਅਹੰਗ ਰੋਗ ਸਗਲ ਹੀ ਖਇਆ। ਕੋਟ ਅਪਰਾਧ ਖਿਨ ਮੈਂ ਖਉ ਭਈ ਹੈ, ਗੁਰ ਮਿਲ ਹਰ ਹਰ ਕਹਿਆ। ਪੰਚਦਾਸ ਗੁਰ ਵਸਗਤ ਕੀਨੇ, ਮਨ ਨਿਹਚਲ ਨਿਰਭਇਆ। ਆਏ ਨ ਜਾਵੇ ਕਤਹੀ ਡੋਲੇ, ਥਿਰ ਨਾਨਕ ਰਾਜਿਆ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਅਚਿਉਤ ਸਦਾ ਸਹਾਈ, ਮਨ ਮੋਹਣ ਮੇਰੇ ਜੀ ਕੋ ਪਿਆਰੋ, ਕਵਣ ਕਹਾ ਗੁਣ ਗਾਈ ਰਹਾਉ। ਖੇਲ ਖਲਾਏ ਲਾਡ ਲਡਾਵੇ, ਸਦਾ ਸਦਾ ਅਣਦਾਈ। ਪ੍ਰਤਪਾਲੇ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਏ, ਬਿਸਰ ਨ ਕਬਹੂੰ ਜਾਈ। ਕਉ ਨਾਨਕ ਮਿਲ ਸਤ ਸੰਗਤ ਤੇ, ਮਗਨ ਭਏ ਲਿਵ ਲਾਇ। ਸਾਰਗ ਮਹੱਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਆਸ ਨ ਅਵਰ ਕਾਹੂ ਕੀ ਕੀਜੇ, ਸੁਖ ਦਾਤਾ ਪ੍ਰਭੁ ਧਿਆਈਐ ਰਹਾਉ। ਸੂਖ ਮੰਗਲ ਕਲਿਆਣ ਜਿਸੇ ਕਰ ਤਿਸੇ ਸਰਣੀ ਪਾਈਐ। ਤਿਸੇ ਤਿਆਗ ਮਾਨੁਖ ਜੇ ਸੇਵੈ, ਤੋ ਲਾਜ ਲੋਨ ਹੋਇ ਜਾਈਐ। ਏਕ ਓਟ ਪਕਰੀ ਠਾਕੁਰ ਕੀ, ਗੁਰ ਮਿਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੀ ਮੁਹਤਾਈਐ। ਸਾਰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰੇ, ਦਿਸ਼ਟ ਨ ਲਿਆਵੋ ਅਵਰ ਕਾਹੂ ਕੋ ਮਾਨ ਮਹਤ ਪ੍ਰਭ ਤੇਰੀ ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ ਕਾਟ ਲਿਆ ਬਿਖ ਘੇਰੇ।
ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਇ ਪਿਆ ਗੁਰ ਪੈਰੇ। ਕਵਣ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇਰੈ। ਕਾਢ ਸਿੜਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰੇ। ਸਾਰਗ ਮਹੱਲਾ ਪੰਜਵਾਂ। ਪ੍ਰਭ ਸਿਮਰਤ ਦੂਖ ਵਿਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ। ਅਵਰ ਨ ਕੋ ਸੂਝੇ ਪ੍ਰਭ ਬਿਨ, ਕਹੋ ਕੋ ਕਿਸ ਪੈ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ। ਕਹੋ ਨਾਨਕ ਮਨ ਅਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਾਰਗ ਮਹੱਲਾ ਪੰਜਵਾਂ। ਮੇਰੋ ਮਨ ਜਲਗਤ ਤੁਝੇ ਸਮਾਰੈ, ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੇ ਤਿਉ ਪਾਰੈ ਰਹਾਉ। ਜਾ ਭੂਖੋ ਤਬ ਭੋਜਨ ਮੰਗੇ, ਘਾਹਿ ਸੂਖ ਸੰਘਾਰੇ। ਤਬ ਅਰੋਗ ਜਬ ਤੁਮ ਸੰਗ ਬਸਤੋ, ਛੁਟਕਤ ਹੋਏ ਰਵਾਰੇ। ਕਵਣ ਬਸੇਰੋ ਦਾਸਨ ਕੋ ਥਾਪਿਓ ਥਾਪਣ ਹਾਰੇ। ਨਾਮ ਨ ਵਿਸਰੈ ਤਬ ਜੀਵਨ ਪਾਈਐ। ਬਿਨਤੀ ਨਾਨਕ ਏ ਸਾਰੇ। ਸਾਰਗ ਮਹੱਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਿਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ ਰਹਾਉ। ਗੁਰ ਬਚਨਾਦਿ ਕੁਮਾਰ ਕਿਰਪਾ ਤੇ ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾ ਸੁਖ ਆਸਨ, ਭਗਤ ਵਛਲ ਗ੍ਰਹਿ ਪਾਇਓ। ਨਾਦ ਬਿਨੋਦ ਕੂੜ ਅਨੰਦਾ, ਸਹਿਜੇ ਸਹਿ ਸਮਾਇਓ। ਕਰਨਾ ਆਪ ਕਰਾਵਣ ਆਪੇ, ਕਹੋ ਨਾਨਕ ਆਪ ਉਪਾਇਓ। ਸਾਰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨ ਆਧਾਰੋ, ਜਿਨ ਦੀਆ ਤਿਸ ਕੇ ਕੁਰਬਾਨੇ, ਗੁਰ ਪੂਰੇ ਨਮਸਕਾਰੋ ਰਹਾਉ। ਬੂਝੀ ਤ੍ਰਿਸ਼ਨਾ ਸਹਿ ਸੁਹੇਲਾ, ਕਾਮ ਕ੍ਰੋਧ ਵਿਖ ਜਾਰੂ। ਆਏ ਨ ਜਾਏ ਵਸੇ ਏਠਾ ਹਰ ਜੀ ਆਸਨ ਨਿਰੰਕਾਰੋ। ਏਕੇ ਪ੍ਰਗਟ ਏਕੇ ਗੁਪਤਾ, ਏਕੇ ਧੁੰਦੂ ਘਾਰੋ। ਆਦਿ ਮਧਿ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ। ਸਾਰਗ ਮਹੱਲਾ ਪੰਜਵਾਂ। ਬਿਨ ਪ੍ਰਭ ਰਹਿਣ ਨ ਜਾਏ ਘਰੇ, ਸਰਬ ਸੋਗ ਤਾਹੂ ਕੇ ਪੂਰਨ, ਜਾ ਕੇ ਸੁਖ ਹੈ ਹਰੀ ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਤਨ ਸਿਮਰਤ ਅੰਤ ਕਣਾ, ਵਡ ਸਮਰੱਥ ਸਦਾ ਸਦ ਸੰਗੇ, ਗੁਣ ਰਸਨਾ ਕਵਨ ਭਣਾ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਿਤਰ ਸੰਨ ਕਰਨਹਾਰੇ। ਕਉ ਨਾਨਕ ਤੇ ਭਵਨ ਪਵਿੱਤਰਾ, ਜਾਮੈ ਸੰਤ ਤੁਮਾਰੇ। ਸਾਰਗ ਮਹੱਲਾ ਪੰਜਵਾਂ। ਰਸਨਾ ਜਾਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਿਪਾਲਕ ਮਿੱਤਰ ਮੰਡਲ ਇਕ ਤੂੰ ਹੀ ਰਹਾਉ। ਤੁਮੇ ਪਿਤਾ ਤੁਮ ਹੀ ਫਨ ਮਾਤਾ, ਤੁਮੇ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮਹਿ ਆਧਾਰਾ, ਤੁਮੇ ਜੀ ਪ੍ਰਾਨ ਦਾਤਾ। ਤੁਮੇ ਖਜੀਨਾ ਤੁਮਹਿ ਜਰੀਨਾ, ਤੁਮ ਹੀ ਮਾਨਕ ਲਾਲਾ। ਤੁਮੇ ਪਾਰ ਜਤ ਗੁਰ ਤੇ ਆਈ, ਤੋ ਨਾਨਕ ਭਏ ਨਿਹਾਲਾ। ਸਾਰਗ ਮਹੱਲਾ ਪੰਜਵਾਂ। ਜਾਹੂ ਕਾਹੂ ਆਪਣੇ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ ਠਾਕਰ ਹੀ ਪੈ ਜਾਵੇ ਰਹਾਉ। ਆਪਣੇ ਪੈ ਦੁਖ ਆਪਣੇ ਪੈ ਸੁਖ, ਆਪਣੇ ਹੀ ਪੈ ਬਿਰਥਾ। ਆਪਣੇ ਪੈ ਮਾਨ ਆਪਣੇ ਪੈ ਤਾਨਾ, ਆਪਣੇ ਹੀ ਪੈ ਅਰਥਾ। ਕਿਨਹੀ ਰਾਜ ਵਣ ਤਨ ਮਿਲਖਾ, ਕਿਨਹੀ ਬਾਪ ਮਹਤਾਰੀ। ਸਰਬ ਥੋਕ ਨਾਨਕ ਗੁਰ ਪਾਏ, ਪੂਰਨ ਆਸ ਹਮਾਰੀ। ਸਾਰਗ ਮਹੱਲਾ ਪੰਜਵਾਂ। ਝੂਠੋ ਮਾਇਆ ਕੋ ਮਦ ਮਾਨ, ਧਰੋ ਮੋਹ ਦੂਰ ਕਬ ਪਰੇ ਸੰਗ ਗੋਪਾਲਹਿ ਜਾਣ ਰਹਾਉ। ਮਿਥਿਆ ਰਾਜ ਵਨ ਅਰਿ ਉਮਰੇ, ਮੇਲਕ ਮਰਗ ਅਰ ਖਾਨ। ਮਿਥਿਆ ਕਾਪਰ ਸੰਗ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤਨ ਕੀ ਸਰਨ। ਮੰਗਣ ਮੰਗੋ ਹੋਏ ਚਿੰਤਾ, ਮਿਲ ਨਾਨਕ ਹਰ ਪ੍ਰਾਨ। ਸਾਰਗ ਮਹੱਲਾ ਪੰਜਵਾਂ। ਆਪਣੇ ਇਤਨੀ ਕਛੂ ਨ ਸਾਰੀ, ਅਨਕ ਕਾਜ ਅਨਕ ਧਰਤਾ, ਉਰਜਿਓ ਆਨ ਸੰਸਾਰੀ ਰਹਾਉ। ਜਿਉ ਸਚਾਰ ਕੇ ਦਿਸੇ ਸੰਗੀ, ਊਹਾ ਨਹੀਂ ਜੇ ਭਾਰੀ। ਤਿਨ ਸਿਉ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਬਸ ਚਾਰੀ। ਕਰਨ ਕਰਾਵਨ ਨਾਨਕ ਪ੍ਰਭ ਸੰਤਨ ਸੰਗ ਉਧਾਰੀ। ਸਾਰਗ ਮਹੱਲਾ ਪੰਜਵਾਂ। ਮੋਹਣੀ ਮੋਹਤ ਰਹੇ ਨ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ, ਟੂਟੇ ਨ ਕਾਹੂ ਤੋਰੀ ਰਹਾਉ। ਖੜ ਸਾਤ ਨਿਰਤ ਰਸਨਾਗਰ ਤੀਰਥ ਗਵਨ ਨਾ ਥੋਰੀ। ਪੂਜਾ ਚੱਕਰ ਵਰਤਨੇ ਤਪੀਆ, ਊਹਾ ਗੈਰ ਨਸ਼ੋਰੀ। ਅੰਧ ਕੂਪ ਮੈਂ ਪਤਤ ਹੋਤ ਜਗ ਸੰਤ, ਕਰਹੁ ਪਰਮ ਗਤ ਮੋਰੇ।
ਸਾਧ ਸੰਗਤ ਨਾਨਕ ਭਇਓ ਮੁਕਤਾ ਦਰਸ਼ਨ ਪੇਖਤ ਭੋਰੀ। ਸਾਰਗ ਮਹੱਲਾ ਪੰਜਵਾਂ। ਕਹਾਂ ਕਰੇ ਰੇ ਖਾਟ ਖਾਟਲੀ, ਪਵਨ ਅਫਾਰ ਧੂਰ ਚਾਮਰੂ, ਅਤ ਜਜਰੀ ਤੇਰੀ ਰੇ ਮਾਟਲੀ ਰਹਾਉ। ਉਹੀ ਤੇ ਹਰਿਓ ਉਹਾਂ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਦੇਵਨ ਹਾਰ ਵਸਾਰਿਓ ਅੰਦਲੇ, ਜਿਉ ਸਫਰੀ ਉਦਰ ਭਰੇ ਮਹਿ ਹਟਲੀ। ਸਾਧ ਵਿਕਾਰ ਵਿਕਾਰ ਝੂਠ ਰਸ, ਇਹ ਜਾਣੋ ਤੈ ਭੀਰ ਬਾਟਲੀ। ਕਹੁ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੇ ਤੇਰੀ ਗਾਠਲੀ। ਸਾਰਗ ਮਹੱਲਾ ਪੰਜਵਾਂ। ਗੁਰ ਜੀਉ ਸੰਗ ਤੁਹਾਰੇ ਜਾਣਿਓ, ਕੋੜ ਜੋਧ ਉਹਾਂ ਕੀ ਬਾਤ ਨ ਪੁੱਛੀਐ, ਤਾਂ ਦਰਗੇ ਹੀ ਭੀ ਮਾਨਿਓ ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟ ਆਇਓ। ਜੋਤ ਪ੍ਰਗਾਸ ਭਈ ਮਾਟੀ ਸੰਗ, ਦਲਬ ਦੇਹ ਬਖਾਨਿਓ। ਤੁਮ ਤੇ ਸੇ ਤੁਮ ਤੇ ਜਪ ਤਪ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਤਰਕਟੀ ਜੇਵਰੀ, ਨਾਨਕ ਦਾਸ ਦਸਾਨਿਓ। ਸਾਰਗ ਮਹੱਲਾ ਪੰਜਵਾਂ। ਹਰ ਹਰ ਦਿਓ ਸੇਵਕ ਕੋ ਨਾਮ, ਮਾਨਸ ਕਾ ਕੋ ਬਪਰੋ ਭਾਈ, ਜਾ ਕੋ ਰਾਖਾ ਰਾਮ ਰਹਾਉ। ਪਾਪ ਮਹਾਜਨ ਆਪੇ ਪੰਚਾ ਆਪ ਸੇਵਕ ਕੇ ਕਾਮ। ਆਪੇ ਸਗਲੇ ਦੂਤ ਬਧਾਰੇ ਠਾਕੁਰ ਅੰਤਰ ਜਾਮ। ਆਪੇ ਪਤ ਰਾਖੀ ਸੇਵਕ ਕੀ ਆਪ ਕੀਓ ਬੰਧਨ। ਆਜਗਾ ਸੇਵਕ ਕੀ ਰਾਖੇ ਨਾਨਕ ਕੋ ਪ੍ਰਭ ਜਾਣ। ਸਾਰਗ ਮਹੱਲਾ ਪੰਜਵਾਂ। ਤੂੰ ਮੇਰੇ ਮੀਤ ਸਖਾ ਹਰ ਪ੍ਰਾਣ, ਮਨ ਤਨ ਜੀਉ ਪਿੰਡ ਸਭ ਤੁਮਰਾ, ਏ ਤਨ ਸੀਤੋ ਤੁਮਰੇ ਧਾਨ ਰਹਾਉ। ਤੁਮ ਹੀ ਦੀਏ ਅਨਿਕ ਪ੍ਰਕਾਰਾ, ਤੁਮ ਹੀ ਦੀਏ ਮਾਨ। ਸਦਾ ਸਦਾ ਤੁਮ ਹੀ ਪਤ ਰਾਖੋ ਅੰਤਰ ਜਾਮੀ ਜਾਣ। ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ। ਜਨ ਕਾ ਸੰਗ ਪਾਈਏ ਵਡ ਭਾਗੀ, ਨਾਨਕ ਸੰਤਨ ਕੇ ਕੁਰਬਾਨ। ਸਾਰਗ ਮਹੱਲਾ ਪੰਜਵਾਂ। ਕਰੋਗਾ ਦਿਆਲ ਸੰਤਹੁ ਮੋਰੀ, ਤੁਮ ਸਮਰੱਥ ਕਾਰਨ ਕਰਨਾ ਟੂਟੀ ਤੁਮ ਹੀ ਜੋਰੀ ਰਹਾਉ। ਜਨਮ ਜਨਮ ਕੇ ਵਿਖੇ ਤੁਮ ਤਾਰੇ, ਸੋ ਮਤ ਸੰਗ ਤੁਮਾਰੇ ਪਾਈ।
ਅਨਕ ਜੂਨ ਭ੍ਰਮਤੇ ਪ੍ਰਭ ਬਿਸਰਤ ਸਾਸ ਸਾਸ ਹਰ ਗਾਈ। ਜੋ ਜੋ ਸੰਗ ਮਿਲੇ ਸਾਧੂ ਕੇ ਤੇ ਤੇ ਪਤਿਤ ਪਨੀਤਾ। ਕਉ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਸਾਰੰਗ ਮਹੱਲਾ ਪੰਜਵਾਂ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੁਖ ਆਨੰਦ ਸਹਿਜ ਰਸ ਸੰਤ ਤੁਹਾਰੋ ਨਾਇਓ। ਰਹਾਉ। ਕਿਰਪਾ ਨਿਧਾਨ ਸੂਖ ਕੇ ਸਾਗਰ, ਜਸ ਸਭ ਮੈਂ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਨਹਿਣੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹ ਪਾਇਓ। ਸਾਰੰਗ ਮਹੱਲਾ ਪੰਜਵਾਂ। ਜਾ ਕੀ ਰਾਮ ਨਾਮ ਲਿਵ ਲਾਗੀ, ਸਜਣ ਸਰਦਾ ਸੁਹੀਲਾ ਸਹਿਜੇ, ਸੋ ਕਹੀਏ ਵਡ ਭਾਗੀ। ਰਹਾਉ। ਰਹਿਤ ਵਿਕਾਰ ਅਲਪ ਮਾਇਆ ਤੇ ਅਹਮਦ ਵੇਖ ਤਿਆਗੀ। ਦਰਸ ਪਿਆਸ ਆਸ ਏਕ ਏਕੀ ਟੇਕ ਹੀਏ ਪ੍ਰਿ ਪਾਗੀ। ਚਿੰਤ ਸੋਏ ਜਾਗਣ ਉਠ ਬੈਸਨ ਚਿੰਤ ਹਸਤ ਬੈਰਾਗੀ। ਕਉ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਸਾਰੰਗ ਮਹੱਲਾ ਪੰਜਵਾਂ। ਆਪ ਜਨ ਉਪਰ ਕੋ ਨ ਪੁਕਾਰੈ, ਪੁਕਾਰਨ ਕੋ ਜੋ ਉਦਮ ਕਰਤਾ। ਗੁਰ ਪਰਮੇਸ਼ਰ ਤਾ ਕੋ ਮਾਰੇ। ਰਹਾਉ। ਨਿਰਵੈਰੀ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਆਦਿ ਜੁਗਾਦਿ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੇ। ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰੇ। ਗੁਰ ਕੇ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਣੋ ਤਿਉ ਰਾਖੋ ਗੁਸਾਈ। ਪੇਖ ਜੀਵਾਂ ਪ੍ਰਤਾਪ। ਰਹਾਉ। ਗੁਰ ਉਪਦੇਸ਼ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਮਿੱਤਰ ਸਤਰ ਪੇਖ ਸਮਤ ਵਿਚਾਰਿਓ, ਸਗਲ ਸੁਭਖ ਨੰਦਾਪ। ਤਪਤ ਬੁਝੀ ਸੀਤਲ ਅਗਾਨੇ, ਸੁਣ ਅਨਹਦ ਬਿਸਮ ਭਏ ਵਿਸਮਾਦ। ਅਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਸਾਰੰਗ ਮਹੱਲਾ ਪੰਜਵਾਂ। ਮੇਰੇ ਗੁਰ ਮੇਰੋ ਸਹਿਸਾ ਉਤਾਰਿਆ, ਤੇ ਗੁਰ ਕੈ ਜਾਈਏ ਬਲਿਹਾਰੀ, ਸਦਾ ਸਦਾ ਹਉ ਵਾਰਿਆ। ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ।
ਗੁਰ ਕੀ ਧੂਰ ਕਰੋ ਨਿਤ ਮੱਜਣ, ਕਿਲਬਿਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾਂ ਦੀਨੇ ਗੁਰ ਪੂਰੇ, ਨਾਨਕ ਗੁਰ ਨਿਸਤਾਰਿਆ। ਸਾਰਗ ਮਹੱਲਾ ਪੰਜਵਾਂ। ਸਿਮਰਤ ਨਾਨਕ ਨਾਮ ਗਤ ਪਾਵੈ, ਮਿਟੇ ਕਲੇਸ਼ ਤਰਾਸ ਸਭ ਨਾਸੇ, ਸਾਧ ਸੰਗਤ ਹਿਤ ਲਾਵੇ ਰਹਾਉ। ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਤਜ ਅਭਿਮਾਨ ਕਾਮ ਕ੍ਰੋਧ ਨਿੰਦਾ, ਵਾਸਦੇਵ ਰੰਗ ਲਾਵੈ। ਦਮੋਦਰ ਦਿਆਲ ਆਧਾਰੋ ਗੋਬਿੰਦ ਕਰਤ ਸੁਹਾਵੇ। ਦਮੋਦਰ ਦਿਆਲ ਅਰਾਧੋ ਗੋਬਿੰਦ ਕਰਤ ਸੁਹਾਵੇ। ਕਹੋ ਨਾਨਕ ਸਭ ਕੀ ਹੋਇ ਰੇਨਾ, ਹਰ ਹਰ ਦਰਸ ਸਮ।